ਹਾਲਾਤ ਕੀ ਹੈ ਅੱਜ ਪੰਜਾਬ ਦੇ? ਆਪਾਂ ਪੰਜਾਬੀ ਗੱਲਾਂ 'ਚ ਆ ਜਾਂਦੇ ਆ, ਜਿਹੜਾ ਬੋਲਦਾ ਆਪਾਂ ਸੱਚ ਸਮਝ ਲੈਂਦੇ ਆ। ਤੁਸੀਂ ਪਹਿਲੇ ਕੈਪਟਨ ਅਮਰਿੰਦਰ ਸਿੰਘ ਨੇ ਝੂਠੀਆਂ ਸਹੁੰਆਂ ਖਾ ਕੇ ਸਰਕਾਰ ਬਣਾ ਲਈ ਤੇ ਪੰਜ ਸਾਲ ਆਪਾਂ ਨੂੰ ਦੁੱਖ ਦੁਖੀ ਦੁੱਖ ਦਿੱਤਾ। ਆ ਝਾੜੂ ਵਾਲੇ ਨੇ ਤਾਂ ਰਿਕਾਰਡ ਹੀ ਤੋੜ ਦਿੱਤੇ। ਨਾਂ ਰੱਖ ਲਿਆ ਆਮ ਆਦਮੀ ਪਾਰਟੀ, ਪਰ ਇਹਨਾਂ ਦੀ ਕਰਤੂਤਾਂ ਦੇਖੋ, ਜੋ ਜੋ ਕਿਹਾ ਸਾਰਾ ਹੀ ਉਲਟ ਕੀਤਾ। ਅੱਜ ਪੰਜਾਬ ਦੀ ਕੀ ਹਾਲਤ ਹੈ? ਇੱਕ ਲੱਖ ਕਰੋੜ ਕਰਜ਼ਾ ਤੁਹਾਡੇ ਸਿਰ ਤੇ ਚਾੜ੍ਹ ਦਿੱਤਾ ਹੈ, ਨਸ਼ਾ ਘਰ ਘਰ ਫੈਲਾ ਦਿੱਤਾ। ਮੈਂ ਪੁਲਿਸ ਅਫਸਰਾਂ ਨੂੰ ਪੁੱਛਿਆ ਕਿ ਨਸ਼ਾ ਇੰਨਾ ਕਿਉਂ ਜ਼ਿਆਦਾ ਹੋ ਗਿਆ? ਉਹ ਕਹਿਣ ਲੱਗੇ ਕਿ ਸਾਨੂੰ ਮੁੱਖ ਮੰਤਰੀ ਦਾ ਹੁਕਮ ਹੈ ਕਿ ਜੋ ਐਮਐਲਏ ਕਹਿੰਦੇ ਉਹ ਕਰਨਾ ਹੈ, ਤੇ ਸਾਨੂੰ ਐਮਐਲਏ ਨੇ ਕਿਹਾ ਆ ਜਿਹੜੇ ਬੰਦੇ ਆ ਇਹਨਾਂ ਨੂੰ ਹੱਥ ਨਹੀਂ ਲਾਉਣਾ, ਤੇ ਉਹ ਘਰ ਘਰ ਨਸ਼ਾ ਵੇਚੀ ਜਾਂਦੇ ਆ। ਅੱਜ ਗੁੰਡਾਗਰਦੀ ਦਾ ਰਾਜ ਹੈ, ਰੋਜ਼ ਫਿਰੌਤੀਆਂ ਲਈ ਜਾਂਦੀਆਂ, ਗੈਂਗਸਟਰ ਰਾਜ ਕਰੀ ਜਾਂਦੇ ਆ। ਅੱਜ ਜਿਹੜੀਆਂ ਹਾਲਾਤ ਹੈ, ਕਿਸਾਨੀ ਦੇ ਉੱਤੇ ਹਮਲਾ ਹੈ, ਗਰੀਬ ਦੇ ਉੱਤੇ ਹਮਲਾ ਹੈ, ਵਪਾਰੀ ਵਪਾਰ ਛੱਡ ਕੇ ਇੱਥੋਂ ਜਾ ਰਹੇ ਹੈ ਕਿਉਂਕਿ ਰੋਜ਼ ਕੋਈ ਨਾ ਕੋਈ ਗੈਂਗਸਟਰ ਦਾ ਫੋਨ ਆ ਜਾਂਦਾ ਹੈ ਤੇ ਫਿਰੌਤੀਆਂ ਦੇਣੀਆਂ ਪੈਂਦੀਆਂ। ਮੈਂ ਤੁਹਾਨੂੰ ਦੱਸ ਪੁੱਛਣਾ ਚਾਹਣਾ, ਜਦੋਂ ਜਦੋਂ ਪੰਜਾਬ ਵਿੱਚ ਤੁਹਾਡੀ ਆਪਣੀ ਪਾਰਟੀ akalidal ਦਾ ਰਾਜ ਆਇਆ, ਉਹ ਰਾਜ ਨਹੀਂ ਸੀ, ਸੇਵਾ ਸੀ। ਤੁਸੀਂ ਦੇਖ ਲਓ, ਜਿੰਨੇ ਜਿੰਨੇ ਕਿਸਾਨ ਨੂੰ ਸਹੂਲਤਾਂ, ਟਿਊਬਵੈੱਲ ਕਨੈਕਸ਼ਨ ਲੈ ਕੇ, ਪੱਕੇ ਖਾਲੇ ਤੋਂ ਲੈ ਕੇ, ਮੁਫਤ ਬਿਜਲੀ ਤੋਂ ਲੈ ਕੇ, ਆ ਮੰਡੀਆਂ ਤੋਂ ਲੈ ਕੇ, ਐਮਐਸਪੀ ਤੋਂ ਲੈ ਕੇ, ਸਾਰੀ ਤੇ ਕਿਸਾਨਾਂ ਨੂੰ ਸਹੂਲਤਾਂ ਦੇਣ ਵਾਲਾ akalidal, ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ, ਐਸਸੀ ਪਰਿਵਾਰਾਂ ਨੂੰ ਸਕਾਲਰਸ਼ਿਪ ਦੇਣ ਵਾਲਾ, ਮੁਫਤ ਪੜ੍ਹਾਉਣ ਦੀ ਸਕੀਮ ਬਾਦਲ ਸਾਹਿਬ ਦੀ ਸੀ। ਵਪਾਰੀਆਂ ਨੂੰ ਕੋਈ ਫਿਕਰ ਨਹੀਂ ਸੀ। ਇੰਡਸਟਰੀ ਨੂੰ ਜਿੰਨੀਆਂ ਸਹੂਲਤਾਂ ਬਾਦਲ ਸਾਹਿਬ ਸਰਕਾਰ 'ਚ ਮਿਲੀਆਂ, ਅੱਜ ਤੱਕ ਨਹੀਂ ਮਿਲੀਆਂ। ਚੌਵੀ ਘੰਟੇ ਬਿਜਲੀ ਦੇ ਥਰਮਲ ਪਲਾਂਟ ਲਾ ਦਿੱਤੇ, ਵੱਡੇ ਵੱਡੇ ਸ਼ਹਿਰਾਂ ਨੂੰ ਸੜਕਾਂ ਜੋੜ ਦਿੱਤੀਆਂ। ਤੁਸੀਂ ਜਾ ਕੇ ਦੇਖੋ, ਜਿਹੜੀ ਸੜਕ ਹੁਣ ਪੰਜ ਸਾਲ ਕੈਪਟਨ ਦੀ ਹੋ ਗਈ ਤੁਹਾਡੀ, ਇੱਥੋਂ ਅਮਲੋਹ ਜਾਂਦੀ ਸੜਕ ਨਹੀਂ ਬਣੀ। ਹੁਣ ਢਾਈ ਸਾਲ ਇਹਨਾਂ ਨੇ ਟਪਾਤਾ। ਜਿੰਨੀ ਛੇਤੀ akalidal ਦੀ ਸਰਕਾਰ ਲੈ ਕੇ ਆਉਂਗੇ, ਓਨੀ ਛੇਤੀ ਆ ਸੜਕ ਬਣ ਜੂਗੀ, ਨਹੀਂ ਤਾਂ ਬਣਨੀ ਨਹੀਂ ਹੈ।
ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹਣਾ ਹੈ, ਆ ਜਿੰਨੀਆਂ ਨੈਸ਼ਨਲ ਪਾਰਟੀਆਂ, ਆ ਦਿੱਲੀ ਦੀਆਂ ਪਾਰਟੀਆਂ, ਉਹ ਪੰਜਾਬ ਬਾਰੇ ਉਹਨਾਂ ਦਾ ਕੋਈ ਲਗਾਅ ਨਹੀਂ ਹੈ। ਉਹ ਜੋ ਇਹਨਾਂ ਦੇ ਹੁਕਮਰਾਨ ਦਿੱਲੀ ਦੇ ਕਹਿੰਦੇ ਆ, ਉਹ ਹੀ ਕਰਦੇ ਆ। ਹੁਣ ਤੁਸੀਂ ਆਪ ਦੇਖ ਲਿਆ ਅੱਜ ਹਾਲਾਤ ਕੀ ਹੈ। ਹੁਣੇ ਪਿੱਛੇ ਜੇ ਵੀਹ ਲੋਕ ਜਾਲੀ ਦਾਰੂ ਸੰਗਰੂਰ ਜ਼ਿਲ੍ਹੇ 'ਚ ਪੀ ਕੇ ਮਰ ਗਏ, ਪਰ ਮੁੱਖ ਮੰਤਰੀ ਆਪਣੇ ਜ਼ਿਲ੍ਹੇ 'ਚ ਨਹੀਂ ਗਿਆ, ਕੇਜਰੀਵਾਲ ਨੂੰ ਬਚਾਉਣ ਵਾਸਤੇ ਦਿੱਲੀ ਬੈਠਾ ਹੈ। ਹੜ੍ਹ ਆ ਗਏ, ਗੜਿਆਂ ਦਾ ਨੁਕਸਾਨ ਹੋ ਗਿਆ, ਕੋਈ ਇਹਨਾਂ ਨੂੰ ਫਿਕਰ ਨਹੀਂ। ਸ਼੍ਰੋਮਣੀ akalidal punjab ਦੀ ਪਾਰਟੀ ਹੈ, ਤੁਹਾਡੀ ਹੈ। ਖਾਲਸਾ ਪੰਥ punjab ਦੀ ਕੌਮ ਦੀ ਸਮੁੱਚੀ ਜਥੇਬੰਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਵੀ ਮੁੱਖ ਮੰਤਰੀ ਬਣੇ, ਉਹਨਾਂ ਦੀ ਸੋਚ ਆਈ ਸੀ ਕਿ punjab ਵਿੱਚ ਅਮਨ ਸ਼ਾਂਤੀ ਚਾਹੀਦਾ ਹੈ, ਭਾਈਚਾਰਕ ਸਾਂਝ ਚਾਹੀਦੀ ਹੈ। ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਕਿਸੇ ਵੀ ਧਰਮ ਦਾ ਕੋਈ ਸ਼ੁਭ ਦਿਹਾੜਾ ਹੁੰਦਾ, ਆਪ ਜਾ ਕੇ ਮਨਾਉਂਦੇ। ਇਹ ਜਿਹਾ ਮਾਹੌਲ ਬਣਾਇਆ ਕਿ ਹਿੰਦੂ ਪਰਿਵਾਰ ਸੋਚਦੇ ਸੀ ਕਿ ਬਾਦਲ ਸਾਹਿਬ ਉਹਨਾਂ ਦੇ ਹੈ, ਮੁਸਲਿਮ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ। akalidal ਦੀ ਸੋਚ ਗੁਰੂਆਂ ਦੇ ਦੱਸੇ ਹੋਏ ਰਸਤੇ ਦੀ ਸੋਚ ਹੈ, ਸਰਬੱਤ ਦੇ ਭਲੇ ਦੀ ਸੋਚ ਹੈ। ਸਾਡੀ ਕੋਸ਼ਿਸ਼ ਹੈ ਕਿ punjab ਵਿੱਚ ਸਾਰੇ ਭਰਾਵਾਂ ਵਾਂਗੂ ਰਹਿਣ, ਇੱਕ ਪਰਿਵਾਰ ਵਾਂਗੂ ਰਹਿਣ। punjab ਤਾਂ ਤਰੱਕੀ ਕਰੂਗਾ ਜੇ punjab ਵਿੱਚ ਅਮਨ ਸ਼ਾਂਤੀ ਰਹੂਗੀ। ਜਿਹੜੀਆਂ ਦੂਜੀਆਂ ਪਾਰਟੀਆਂ, ਨੈਸ਼ਨਲ ਪਾਰਟੀਆਂ, ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਵੋਟਾਂ ਲੈਣੀ ਚਾਹੁੰਦੇ ਹੈ। ਸਾਡੀ ਰਾਜਨੀਤੀ ਵੋਟਾਂ ਦੀ ਨਹੀਂ, ਸਾਡੀ ਰਾਜਨੀਤੀ punjab ਹੈ। ਜੇ punjab ਤਕੜਾ ਹੈ ਤੇ ਆਪਾਂ ਸਾਰੇ ਤਕੜੇ ਹੈ। ਤੁਹਾਡੀ ਇੱਕੋ ਇੱਕ ਪਾਰਟੀ ਹੈ ਜਿਹੜੀ punjab ਨੂੰ ਸਮਝ ਸਕਦੀ ਹੈ, ਸਮਝਦੀ ਹੈ, ਤੁਹਾਡਾ ਦੁੱਖ ਸੁੱਖ ਦਾ ਸਾਥੀ ਹੈ, ਉਹ ਸ਼੍ਰੋਮਣੀ akalidal। ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਤੁਹਾਡੇ ਦੁੱਖ ਸੁੱਖ ਦੀ ਸਾਥੀ ਹੈ। ਤੁਸੀਂ punjab ਦੇਖ ਲਓ, ਜੋ ਕੁਝ ਵੀ ਬਣਿਆ ਉਦੋਂ ਹੀ ਬਣਿਆ ਜਦੋਂ akalidal ਦੀ ਸਰਕਾਰ। ਜੋ ਕੁਝ ਸਹੂਲਤ ਗਰੀਬ ਨੂੰ, ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ ਮਿਲੀ ਹੈ, ਉਦੋਂ ਹੀ ਮਿਲੀ ਹੈ ਜਦੋਂ akalidal ਦੀ ਸਰਕਾਰ। ਇਸ ਕਰਕੇ ਮੈਂ ਹੱਥ ਜੋੜ ਕੇ, ਹੱਥ ਜੋੜ ਕੇ ਬੇਨਤੀ ਕਰਨਾ ਹੈ, ਹੁਣ ਤਜਰਬੇ ਕਰਨੇ ਛੱਡ ਦਿਓ।
ਇਹਨਾਂ ਦੇ ਲਾਰਿਆਂ ਦੀ ਗੱਲਾਂ 'ਚ ਆਉਣਾ ਛੱਡ ਦਿਓ, ਪੰਜਾਬ ਨੂੰ ਬਚਾ ਲਓ। ਪੰਜਾਬ ਨੂੰ ਬਚਾਉਣ ਵਾਸਤੇ ਇੱਕ ਫੈਸਲਾ ਕਰਨਾ ਪੈਣਾ ਹੈ ਕਿ ਸਭ ਤੋਂ ਪਹਿਲੇ ਝਾੜੂ ਨੂੰ ਭਜਾਉਣਾ ਪੈਣਾ ਹੈ, ਆ congress ਦੇ ਖੂਨੀ ਪੰਜੇ ਨੂੰ ਭਜਾਉਣਾ ਪੈਣਾ ਹੈ ਤੇ ਕਮਲ ਦੇ ਫੁੱਲ ਨੂੰ ਇੱਥੇ ਉੱਗਣ ਨਹੀਂ ਦੇਣਾ। ਆਪਣੀ ਪਾਰਟੀ ਆਪਣੀ ਤਕੜੀ ਚੋਣ ਨਿਸ਼ਾਨ ਹੈ। ਆਪਣੀ ਪਾਰਟੀ ਨੂੰ ਤਕੜੀ ਕਰ ਦਿਓ, ਆਪਣੀ ਫੌਜ ਨੂੰ ਤਕੜੀ ਕਰ ਦਿਓ, ਤੁਹਾਨੂੰ ਕੋਈ ਚਿੰਤਾ ਨਹੀਂ। ਤੁਹਾਡੀ ਆਵਾਜ਼ ਬਣ ਕੇ ਪੰਜਾਬ ਦੀ ਤਰੱਕੀ ਬਣਾ ਕੇ ਜਿਵੇਂ ਪਹਿਲੇ ਸੇਵਾ ਕਰਦੇ ਰਹੇ ਸੀ, ਫਿਰ ਤੋਂ ਕਰਦੇ ਰਵਾਂਗੇ।